ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਅੱਜ ਬਹੁਤ ਢੇਰ ਸਾਰੇ ਸੰਦ ਵਿਕਾਊ ਲੈ ਕੇ ਆਏ ਵੱਖ-ਵੱਖ ਵੀਰਾਂ ਦੇ। ਆ ਗੱਡੀ ਆ ਵੀਰ ਜੀ ਇੱਕ 2014 ਮਾਡਲ ਆਪਣਾ SLX, rate 435 Bolero, ਤੇ ਇੱਕ ਹੈਗੀ ਇਸੇ ਵੀਰ ਕੋਲ ਹੋਰ ਗੱਡੀ ਬਲੈਰੋ, ਉਹ ਹੈਗੀ ਹੈ ਜੀ 2009 ਮਾਡਲ, ਰੇਟ 255। ਤੇ ਇਹ ਵੀਰ ਨਾਲ ਕਰ ਲਓ ਕਨੈਕਟ। ਦੋਨੇ ਗੱਡੀਆਂ ਹੀ ਬਹੁਤ ਨਵੀਆਂ ਸ਼ੋਰੂਮ ਕੰਡੀਸ਼ਨ ਵਿੱਚ ਗੱਡੀਆਂ ਜੇ, ਸਾਫ਼ ਜੇ, ਪੰਜਾਬ ਨੰਬਰ ਗੱਡੀਆਂ ਜੇ, ਬਿਲਕੁਲ ਓਕੇ ਗੱਡੀਆਂ ਜੇ। ਇੱਕ ਵੀਰ ਜੀ, ਜਿਹੜੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਲਵਾਉਣੀ ਹੈ, 70 ਤੇ 79 84000 ਤੇ ਪੂਰੀ ਡਿਟੇਲ ਦਿਆ ਕਰੋ ਤੇ ਏਰੀਆ ਜ਼ਰੂਰ ਦੱਸਿਆ ਕਰੋ। ਤੇ ਆ ਵੇਖ ਲਓ ਵੀਰ ਜੀ, ਆ ਗੱਡੀ 2014 ਮਾਡਲ ਜੇ, ਉਹ 2009 ਮਾਡਲ ਗੱਡੀ ਸੀ ਤੇ ਇਹਦਾ ਵੀ ਤੁਹਾਨੂੰ ਰੇਟ ਦੱਸ ਦਿੱਤਾ ਹੈ। ਤੇ ਬਹੁਤ ਵਧੀਆ ਗੱਡੀਆਂ ਨੇ ਵੀਰ ਕੋਲ। ਹੋਰ ਵੀ ਜੇ ਕੋਈ ਗੱਡੀ ਹਰੇਕ ਤਰ੍ਹਾਂ ਦੀ ਤੁਸੀਂ ਲੈਣੀ ਹੋਵੇ, ਇਹ ਵੀਰ ਨਾਲ ਤੁਸੀਂ ਕਨੈਕਟ ਕਰ ਸਕਦੇ ਜੇ ਤੇ ਵੀਰ ਦਾ ਨੰਬਰ ਵੀ ਤੁਹਾਨੂੰ ਦੇ ਦਿੰਨੇ ਆ। ਬਿਲਕੁਲ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਆ, ਵਿੱਚੋਂ ਵੀ ਵੀਰ ਨੇ ਫੋਟੋਆਂ ਪਾਈਆਂ ਨੇ। ਬਹੁਤ ਵਧੀਆ ਸਾਫ ਸੁਥਰੀਆਂ ਗੱਡੀਆਂ ਵੀਰ ਦੀਆਂ, ਚੰਗੀਆਂ ਗੱਡੀਆਂ ਨੇ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਅੰਦਰੋਂ ਬਾਹਰੋਂ। ਇੱਕ 9 ਮਾਡਲ ਆ, ਇੱਕ 2014 ਮਾਡਲ ਆ, ਪੰਜਾਬ ਨੰਬਰ ਗੱਡੀਆਂ ਜੇ, ਬਿਲਕੁਲ ਕੋਕਾ ਪੀਸ ਗੱਡੀਆਂ ਜੇ, ਚਲਾਵਾ ਬਿਲਕੁਲ ਓਕੇ ਜੇ। ਜਿਹੜੇ ਕਿ ਵੀਰ ਨੇ ਕਨੈਕਟ ਕਰਨਾ, ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿੰਨੇ ਆ। ਤੇ ਅੰਦਰੋਂ ਬਾਹਰੋਂ ਵੀਰ ਨੇ ਫੋਟੋਆਂ ਪਾਈਆਂ ਨੇ, ਬਿਲਕੁਲ ਜੈਨੂਅਨ ਗੱਡੀਆਂ ਜੇ, ਕੋਈ ਕਲਮ ਬੁਰਸ਼ ਨਹੀਂ ਲੱਗੀ, ਬਿਲਕੁਲ ਓਕੇ ਜੇ। ਤੇ ਬਹੁਤ ਵਧੀਆ ਗੱਡੀਆਂ ਨੇ, ਸਾਫ ਸੁਥਰੀਆਂ ਨੇ ਤੇ ਬਲੈਰੋ ਹੀ ਹੈਗੀਆਂ ਵੀਰ ਕੋਲ। ਤੇ ਜੇ ਕਿ ਵੀਰ ਨੇ ਹੋਰ ਵੀ ਕੋਈ ਗੱਡੀ ਲੈਣੀ ਹੋਵੇ, ਇਹ ਵੀਰ ਦੇ ਨੰਬਰ ਤੇ ਕਨੈਕਟ ਕਰ ਸਕਦੇ ਜੇ ਤੇ ਮੇਰਾ ਵੀਰ ਤੁਹਾਨੂੰ ਹੋਰ ਵੀ ਗੱਡੀ ਮਿਲ ਜਾਏਗੀ। ਤੇ ਆਹ ਵੇਖੋ ਵੀਰ ਜੀ, ਕੋਕਾ ਪੀਸ ਗੱਡੀ ਜੇ, ਬਿਲਕੁਲ ਹੀ ਇਹ ਨਵੀਂ ਪਈ ਹੋਈ ਆ। ਦੋਨੇ ਗੱਡੀਆਂ ਇਹ ਇੱਕੇ ਵੀਰ ਦੀਆਂ ਐ। ਤੇ ਇਹ ਵੀ ਗੱਡੀ ਬਹੁਤ ਵਧੀਆ ਸਾਫ ਸੁਥਰੀ ਆ। ਤੇ ਇਹ ਵੀ ਵੀਰ ਜੀ ਗੱਡੀ ਤੁਸੀਂ ਖਰੀਦ ਸਕਦੇ ਜੇ। SLX 2014 model ਜੇ, ਪੰਜਾਬ ਨੰਬਰ ਜੇ ਤੇ ਰੇਟ ਵੀਰ ਨੇ ਦੱਸਿਆ ਹੋਇਆ ਹੈ 2 ਲੱਖ ਤੇ ਉਹ ਇੱਕ ਦਾ 55,000 ਰੁਪਈਆ ਹੈ ਤੇ ਇਹਦਾ 4,35,000 ਰੁਪਈਆ ਹੈ ਗੱਡੀ ਦਾ। ਆ ਵੀਰ ਦਾ ਨੰਬਰ ਜੇ ਉੱਤੇ। ਤੇ ਬਹੁਤ ਵਧੀਆ ਗੱਡੀਆਂ ਜੀ। ਤੇ ਇਸੇ ਵੀਰ ਕੋਲ ਅੱਗੇ ਆਪਾਂ ਇੱਕ ਲੈ ਕੇ ਆ ਗਏ ਜੀ ਰੇਂਜ ਰੋਵਰ ਗੱਡੀ। ਬਹੁਤ ਵਧੀਆ ਗੱਡੀ ਆ ਰੇਂਜ ਰੋਵਰ, 2012 ਮਾਡਲ ਏ, ਪੰਜਾਬ ਨੰਬਰ, VIP number ਜੇ। VIP number ਵਿੱਚ ਗੱਡੀ ਜੇ। ਵੀਰ ਨੇ ਅੰਦਰੋਂ ਬਾਹਰੋਂ ਫੋਟੋਆਂ ਪਾਈਆਂ, ਰੇਟ ਵੀਰ ਫੋਨ ਤੇ ਦੱਸਣਗੇ। ਤੇ ਅੱਗੇ ਇੱਕੇ ਮਾਲਕ ਕੋਲ ਲੈ ਕੇ ਆ ਗਏ ਜੀ ਦੋ ਟਰੈਕਟਰ, ਇੱਕ 855, ਤੇ ਇੱਕ ਇਹ 2021 ਮਾਡਲ ਤੇ 855 21 ਮਾਡਲ ਤੇ 2021 ਮਾਡਲ ਆ ਗਿਆ ਜੀ ਅੱਗੇ ਆ ਪ੍ਰੀਤ 7549 ਵਿਕਾਊ। ਇਹ ਵੀਰ ਜੀ ਏਰੀਆ ਮਾਝਾ ਵੀਰ ਦਾ, ਰੇਟ ਵੀਰ ਫੋਨ ਤੇ ਦੱਸਣਗੇ, ਕਰ ਲਓ ਕਨੈਕਟ ਮੇਰਾ ਵੀਰ। ਅੱਗੇ ਲੈ ਕੇ ਅੱਗੇ ਆ ਜੀ ਇੱਕ KS ਦਾ ਤੂੜੀ ਵਾਲਾ ਰੀਪਰ ਵਿਕਾਊ, ਮਾਡਲ ਹੈਗਾ 2013, ਮਖੂ ਏਰੀਆ, ਰੇਟ 1,25,000 ਸਿਰਫ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਏਗਾ। ਇੱਕ ਲੈ ਕੇ ਆ ਗਏ ਜੀ 855 1987 ਮਾਡਲ, ਰੇਟ 1,30,000, ਏਰੀਆ ਬਾਘਾ ਪੁਰਾਣਾ। ਤੇ ਇੱਕ ਲੈ ਕੇ ਆ ਗਏ ਆ ਵੀਰ ਜੀ ਆਪਾਂ ਦੋ ਸੁਪਰ ਸੀਟਰ ਬਹੁਤ ਵਧੀਆ 8-8 ਫੁੱਟੇ, ਇਹਦਾ ਰੇਟ ਹੈਗਾ ਜੇ 1,15,000 ਰੁਪਈਆ। ਤੇ ਇਹ ਹੈਗਾ ਜੇ 2022 ਮਾਡਲ ਤੇ ਬਹੁਤ ਵਧੀਆ ਸਾਫ ਸੁਥਰਾ ਜੇ। ਅੱਗੇ ਫੇਰ ਲੈ ਕੇ ਆ ਗਏ ਆ 8 ਫੁੱਟਾ 2022 ਮਾਡਲ, 1,20,000 ਰੁਪਈਆ ਰੇਟ ਆ, ਏਰੀਆ ਬਾਘਾ ਪੁਰਾਣਾ। ਤੇ ਇੱਕ ਵੀਰ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।